ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦਾਂ ਦੇ ਸਰਤਾਜ, ਬਾਣੀ ਦੇ ਬੋਹਿਥ, ਪ੍ਰਤੱਖ ਹਰ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ, ਤਿਨਾਂ ਦਾ ਆਉਣ ਵਾਲੇ ਦਿਨਾਂ ਵਿੱਚ ਸ਼ਹੀਦੀ ਦਿਹਾੜਾ ਆ ਰਿਹਾ, ਆਪ ਸੰਗਤ ਨੂੰ ਪਤਾ ਹੈ। ਇਸੇ ਸਬੰਧ ਦੇ ਅੰਦਰ ਹੀ Jeevay Sanjha Punjab ਗਰੁੱਪ ਦੇ ਵੱਲੋਂ ਇਹ ਉੱਦਮ ਕੀਤਾ ਜਾ ਰਿਹਾ ਹੈ ਕਿ ਤਿਨਾਂ ਦੇ ਜੀਵਨ ਦੇ ਬਾਰੇ ਵਿੱਚ ਤੇ ਸ਼ਹੀਦੀ ਦੇ ਕਾਰਨਾਂ ਦੇ ਬਾਰੇ ਵਿੱਚ ਆਪ ਸਰਬੱਤ ਸੰਗਤ ਦੇ ਨਾਲ ਸਾਂਝ ਪਾਈ ਜਾਏ। ਅੱਜ ਆਪਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਜੀਵਨ ਦੇ ਬਾਰੇ ਦੇ ਵਿੱਚ ਗੱਲ ਕਰਾਂਗੇ। ਆਉਣ ਵਾਲੇ ਦਿਨਾਂ ਵਿੱਚ ਸ਼ਹਾਦਤ ਦੇ ਕਾਰਨਾਂ ਦੇ ਉੱਤੇ ਵੀ ਲਗਾਤਾਰ ਗੱਲਬਾਤ ਕੀਤੀ ਜਾਏਗੀ। ਗੁਰੂ ਅਰਜਨ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਜਿਹੜਾ, ਉਹ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਗ੍ਰਹਿ ਵਿਖੇ ਪੰਦਰਾਂ ਸੌ ਤਰੇਹਠ ਈਸਵੀ ਵਿੱਚ ਬੀਬੀ ਭਾਨੀ ਜੀ ਦੀ ਕੁੱਖੋਂ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਹੋਇਆ। ਇਹਨਾਂ ਤੋਂ ਵੱਡੇ ਇਹਨਾਂ ਦੇ ਦੋ ਭਰਾਤਾ ਸਨ, ਬਾਬਾ ਪ੍ਰਿਥੀ ਚੰਦ ਜੀ ਤੇ ਨਾਲ ਹੀ ਬਾਬਾ ਮਹਾਦੇਵ ਜੀ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਆਪਣੇ ਇਸ ਦੋਹਤਰੇ ਨੂੰ ਅਸੀਸ ਦਿੰਦਿਆਂ ਆਖਿਆ ਸੀ ਕਿ ਵੱਡਾ ਪੁਰਖ ਹੈ। ਸਾਨੂੰ ਇਹੋ ਜਿਹੀਆਂ ਵੀ ਸਾਡੀਆਂ ਰਵਾਇਤਾਂ ਦੇ ਵਿੱਚ ਗੱਲਾਂ ਮਿਲਦੀਆਂ ਨੇ ਕਿ ਗੁਰੂ ਸਾਹਿਬ ਨੇ ਅਸੀਸ ਦਿੱਤੀ ਸੀ, ਦੋਹਿਤਾ ਬਾਣੀ ਕਾ ਬੋਹਿਥਾ। ਇੱਕ ਵਾਰੀ ਖੇਡਦਿਆਂ ਹੋਇਆਂ ਜਦੋਂ ਗੁਰੂ ਅਮਰਦਾਸ ਮਹਾਰਾਜ ਦੀ ਮੰਜੀ ਨੂੰ ਜਾ ਕੇ ਹੱਥ ਪਾ ਲਿਆ ਸੀ ਬਚਪਨ ਦੇ ਵਿੱਚ, ਤਾਂ ਜਦੋਂ ਮੰਜੀ ਹਿੱਲੀ ਤਾਂ ਸੱਚੇ ਪਾਤਸ਼ਾਹ ਨੇ ਆਖਿਆ ਸੀ, ਇਹ ਕਿਹੜਾ ਵੱਡਾ ਪੁਰਖ ਹੈ ਭਾਰੀ, ਜਿਸ ਮੰਜੀ ਹਿਲਾਈ ਸਾਡੀ ਸਾਰੀ। ਸੋ ਬਚਪਨ ਦੇ ਵਿੱਚ ਹੀ ਗੁਰੂ ਅਮਰਦਾਸ ਮਹਾਰਾਜ ਦੇ ਪਾਸੋਂ ਢੇਰ ਸਾਰੀਆਂ ਅਸੀਸਾਂ ਹਾਸਲ ਹੋਈਆਂ। ਮੁੱਢਲੀ ਵਿੱਦਿਆ ਜਿਹੜੀ ਉਹ ਨਾਨਾ ਗੁਰੂ ਜੀ ਦੀ ਸਰਪ੍ਰਸਤੀ ਦੇ ਥੱਲੇ ਹੀ ਹੋਈ। ਗੁਰਮੁਖੀ ਉਹਨਾਂ ਨੇ ਆਪ ਸਿਖਾਈ, ਨਾਲ ਹੀ ਗਣਿਤ ਆਦਿ ਵਿੱਦਿਆ ਜਿਹੜੀ ਸੀਗੀ ਉਹਦੇ ਲਈ ਇਹਨਾਂ ਦੇ ਮਾਮਾ ਜਿਹੜੇ ਛੋਟੇ ਸਨ ਬਾਬਾ ਮੋਹਰੀ ਜੀ, ਉਹਨਾਂ ਨੇ ਅਹਿਮ ਯੋਗਦਾਨ ਪਾਇਆ। ਸੰਸਕ੍ਰਿਤ ਦੀ ਪੜ੍ਹਾਈ ਪੰਡਤ ਬੇਨੀ ਪਾਸੋਂ ਪੜ੍ਹੀ, ਜੋ ਗੁਰੂ ਘਰ ਦੇ ਸ਼ਰਧਾਲੂ ਤੇ ਗੁਰੂ ਕੇ ਸਿੱਖ ਸਨ। ਫਾਰਸੀ ਦੀ ਪੜ੍ਹਾਈ ਇਹਨਾਂ ਨੇ ਮਕਤਬ ਦੇ ਵਿੱਚ ਜਾ ਕੇ ਮੌਲਵੀ ਦੇ ਪਾਸੋਂ ਹਾਸਲ ਕੀਤੀ। ਇੰਨਾ ਹੀ ਨਹੀਂ, ਘੋੜਸਵਾਰੀ, ਨੇਜਾਬਾਜ਼ੀ ਅਤੇ ਆਦਿਕ ਜਿਹੜੀ ਸ਼ਸਤਰ ਵਿੱਦਿਆ ਸੀਗੀ ਉਹ ਵੀ ਇਹਨਾਂ ਨੇ ਹਾਸਲ ਕੀਤੀ। ਮੰਨਿਆ ਜਾਂਦਾ ਹੈ ਉਹਦੇ ਵਿੱਚ ਬਾਬਾ ਬੁੱਢਾ ਜੀ ਦਾ ਬਹੁਤ ਯੋਗਦਾਨ ਸੀਗਾ ਜੀ। ਇਹਦੇ ਨਾਲ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਰੰਦੇ ਸਾਜ਼ ਦੇ ਵਿੱਚ ਵੀ ਪ੍ਰਬੁੱਧਤਾ ਹਾਸਲ ਕੀਤੀ। ਆਮ ਤੌਰ ਦੇ ਉੱਤੇ ਗੁਰੂ ਸਾਹਿਬ ਸਰੰਦੇ ਨਾਲ ਹੀ ਕੀਰਤਨ ਕਰਦੇ ਰਹੇ ਆ।
ਬਚਪਨ ਦੇ ਵਿੱਚ ਹੀ ਗੁਰੂ ਘਰ ਦੇ ਵਿੱਚੋਂ ਰਾਗ ਵਿੱਦਿਆ ਵੀ ਹਾਸਲ ਕੀਤੀ। ਆਪਾਂ ਨੂੰ ਪਤਾ ਹੈ, ਜਦੋਂ ਆਪਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪੜ੍ਹਦੇ ਹਾਂ ਤੇ ਸਾਨੂੰ ਲੱਗਦਾ ਹੈ ਪਤਾ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤੀਹ ਰਾਗਾਂ ਦੇ ਵਿੱਚ ਬਾਣੀ ਹੈ ਜਿਹੜੀ ਉਹ ਉਚਾਰਨ ਕੀਤੀ ਹੋਈ ਹੈ। ਸੋ ਗਿਆਰਾਂ ਸਾਲ ਆਪਣੇ ਜੀਵਨ ਦੇ ਮੁੱਢਲੇ ਆ ਜਿਹੜੇ ਉਹ ਗੋਇੰਦਵਾਲ ਸਾਹਿਬ ਬਤੀਤ ਕੀਤੇ। ਉਸ ਤੋਂ ਬਾਅਦ ਜਦੋਂ ਗੁਰੂ ਅਮਰਦਾਸ ਪਾਸੋਂ ਗੁਰਿਆਈ ਗੁਰੂ ਰਾਮਦਾਸ ਮਹਾਰਾਜ ਦੇ ਪਾਸ ਆਈ, ਫਿਰ ਜਿਹਨੂੰ ਗੁਰੂ ਕਾ ਚੱਕ ਆਖਿਆ ਜਾਂਦਾ ਹੈ, ਜੋ ਤਿੰਨ ਪਿੰਡਾਂ ਦੀ ਜ਼ਮੀਨ ਲੈ ਕੇ ਤੁੰਗ, ਗਿਲਵਾਲੀ, ਸੁਲਤਾਨਵਿੰਡ ਅਤੇ ਆਦਿਕ ਦੀ ਜ਼ਮੀਨ ਖਰੀਦ ਕੇ ਉਹਦੇ ਉੱਤੇ ਵਸਾਇਆ ਗਿਆ ਸੀ, ਚੱਕ ਰਾਮਦਾਸਪੁਰ ਵੀ ਅਖਵਾਇਆ ਤੇ ਬਾਅਦ ਦੇ ਵਿੱਚ ਅੰਮ੍ਰਿਤਸਰ ਤੋਂ ਅੰਮ੍ਰਿਤਸਰ ਬਣਿਆ। ਉੱਥੇ ਪਰਿਵਾਰ ਸਮੇਤ ਆ ਗਏ। ਇੱਥੇ ਗੁਰੂ ਰਾਮਦਾਸ ਮਹਾਰਾਜ ਨੇ ਗੁਰੂ ਅਮਰਦਾਸ ਮਹਾਰਾਜ ਦੇ ਉਪਦੇਸ਼ ਦੇ ਅਨੁਸਾਰ ਅ ਮਕਾਨ ਬਣਾਉਣੇ ਸ਼ੁਰੂ ਕੀਤੇ, ਤਾਲ ਖੁਦਵਾਉਣਾ ਸ਼ੁਰੂ ਕੀਤਾ। ਇਸੇ ਸਮੇਂ ਦੇ ਵਿੱਚ ਇੱਕ ਵਾਰੀ ਲਾਹੌਰ ਤੋਂ ਗੁਰੂ ਰਾਮਦਾਸ ਮਹਾਰਾਜ ਦੇ ਤਾਏ ਦੇ ਪੁੱਤਰ ਭਾਈ ਸਿਹਾਰੀ ਮੱਲ ਦੇ ਬੱਚੇ ਦਾ ਵਿਆਹ ਸੀ, ਉੱਥੋਂ ਸੱਦਾ ਆਇਆ। ਉੱਥੇ ਵੀ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਭੇਜਿਆ ਗਿਆ ਤੇ ਆਖਿਆ ਗਿਆ ਜਦੋਂ ਤੱਕ ਅਸੀਂ ਬੁਲਾਈਏ ਨਾ ਤੁਸੀਂ ਆਉਣਾ ਨਹੀਂਗਾ। ਕਾਫੀ ਸਮਾਂ ਬਤੀਤ ਹੋ ਗਿਆ ਸੀਗਾ ਲਾਹੌਰ ਦੇ ਅੰਦਰ ਰਹਿੰਦਿਆਂ ਹੋਇਆਂ। ਬਾਈਬਲ ਵੀ ਹੋ ਉੱਠੇ ਸਨ, ਇਹਨਾਂ ਨੇ ਚਿੱਠੀਆਂ ਵੀ ਲਿਖੀਆਂ ਜਿਹੜੀਆਂ ਬਾਬਾ ਪ੍ਰਿਥੀਆ ਪਹੁੰਚਣ ਨਹੀਂ ਦਿੰਦਾ ਸੀਗਾ, ਪਰ ਕਿਵੇਂ ਨਾ ਕਿਵੇਂ ਇੱਕ ਚਿੱਠੀ ਪਹੁੰਚੀ ਤੇ ਬਾਅਦ ਦੇ ਵਿੱਚ ਇਹਨਾਂ ਨੂੰ ਬੁਲਾਇਆ ਗਿਆ। ਲਾਹੌਰ ਦੇ ਵਿੱਚ ਰਹਿੰਦਿਆਂ ਹੀ ਇਸ ਸਮੇਂ ਦੇ ਵਿੱਚ ਇਹਨਾਂ ਦਾ ਕਾਫੀ ਜਿਹੜੇ ਲਾਹੌਰ ਦੇ ਮੁਸਲਮਾਨ ਪੀਰ ਫਕੀਰ ਸਨ ਜੇ, ਉਹਨਾਂ ਦੇ ਨਾਲ ਵੀ ਸੰਬੰਧ ਹੈ ਜਿਹੜਾ ਉਹ ਬਣਿਆ। ਇਹਦੇ ਨਾਲ ਹੀ ਧੰਨ ਗੁਰੂ ਰਾਮਦਾਸ ਮਹਾਰਾਜ ਜਦੋਂ ਜੋਤੀ ਜੋਤ ਸਮਾਏ ਤੇ ਉਹਨਾਂ ਨੇ ਗੁਰਿਆਈ ਹੈ ਜਿਹੜੀ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਦਿੱਤੀ। ਇਹਦੀ ਵਿਰੋਧਤਾ ਬਾਬੇ ਪ੍ਰਿਥੀਏ ਨੇ ਬਹੁਤ ਜ਼ਿਆਦਾ ਕੀਤੀ ਸੀਗੀ, ਪਰ ਅਖੀਰ ਦੇ ਉੱਤੇ ਉਹਨਾਂ ਨੂੰ ਢਹਿਣਾ ਹੀ ਪਿਆ ਜੇ। ਗੋਇੰਦਵਾਲ ਸਾਹਿਬ ਵਿਖੇ ਆ ਕੇ ਗੁਰੂ ਰਾਮਦਾਸ ਮਹਾਰਾਜ ਜੋਤੀ ਜੋਤ ਸਮਾਏ। ਇੱਥੇ ਹੀ ਫਿਰ ਦਸਤਾਰਾਂ ਦਿੱਤੀਆਂ ਗਈਆਂ। ਜਿਹੜੀ ਪਰਿਵਾਰਕ ਦਸਤਾਰ ਸੀ ਉਹ ਬਾਬੇ ਪ੍ਰਿਥੀਏ ਦੇ ਹਿੱਸੇ ਆਈ ਤੇ ਜਿਹੜੀ ਗੁਰਿਆਈ ਦੀ ਦਸਤਾਰ ਸੀ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਪਾਸ ਆਈ। ਗੁਰੂ ਅਰਜਨ ਸਾਹਿਬ ਮਹਾਰਾਜ ਪਿਤਾ ਗੁਰੂ ਦੀ ਆਗਿਆ ਦੇ ਅਨੁਸਾਰ ਮੁੜ ਅੰਮ੍ਰਿਤਸਰ ਆ ਗਏ। ਇੱਥੇ ਅੱਗੇ ਨਾਲੋਂ ਵੀ ਤੇਜ਼ੀ ਦੇ ਨਾਲ ਉਸਾਰੀਆਂ ਪ੍ਰਾਰੰਭ ਕੀਤੀਆਂ। ਆਪਾਂ ਨੂੰ ਪਤਾ ਹੈ ਅੜਸਠ ਤੀਰਥ ਅਸਥਾਨ ਹੈ ਜਿਹੜਾ ਬਣਿਆ ਹੋਇਆ, ਉੱਥੇ ਬੈਠ ਕੇ ਕੰਮ ਕਰਵਾਉਂਦੇ ਸਨ। ਗੁਰੂ ਕੇ ਬਾਗ ਮੰਜੀ ਸਾਹਿਬ ਜਿਹੜਾ ਹੈਗਾ ਜਗ੍ਹਾ, ਉੱਥੇ ਬੈਠ ਕੇ ਕਾਰਜ ਕਰਵਾਇਆ ਕਰਦੇ ਸਨ। ਇੱਥੇ ਤਾਲ ਨੂੰ ਪੱਕਾ ਕਰਵਾਇਆ। ਫਿਰ ਸਮੇਂ ਦੇ ਨਾਲ ਦਰਬਾਰ ਸਾਹਿਬ ਜਿਹੜਾ ਹੈ ਉਹ ਵੀ ਤਾਲ ਦੇ ਵਿੱਚ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪ ਬਣਵਾਇਆ ਹੈ ਜੀ, ਹੈ ਨਾ। ਫਿਰ ਇੱਥੇ ਅੰਮ੍ਰਿਤਸਰ ਦੇ ਅੰਦਰ ਰਹਿੰਦਿਆਂ ਹੋਇਆਂ ਹੀ ਗੁਰੂ ਸਾਹਿਬ ਨੇ ਸਿੱਖਾਂ ਦੇ ਅੰਦਰ ਦਸਵੰਧ ਦੀ ਪ੍ਰਥਾ ਨੂੰ ਪਰਪੱਕ ਕੀਤਾ, ਮਸੰਦਾਂ ਦੀ ਸਥਾਪਤੀ ਕੀਤੀ ਗਈ, ਦੀਵਾਲੀ ਤੇ ਨਾਲ ਵਿਸਾਖੀ ਦੇ ਇਕੱਠ ਸਨ ਉਹ ਪਹਿਲਾਂ ਦੀ ਤਰ੍ਹਾਂ ਹੋ ਰਹੇ ਸਨ ਜੀ। ਗੁਰੂ ਸਾਹਿਬ ਨੇ ਸਿੱਖਾਂ ਨੂੰ ਆਰਥਿਕ ਤਲ ਉੱਤੇ ਉੱਪਰ ਚੁੱਕਣ ਦੇ ਲਈ ਘੋੜਿਆਂ ਦੇ ਵਪਾਰ ਵਾਲੇ ਪਾਸੇ ਵੀ ਲਾਇਆ। ਇਹਦੇ ਨਾਲ ਹੀ ਸੱਚੇ ਪਾਤਸ਼ਾਹ ਨੇ ਛੋਟੇ ਜਿਹੇ ਪ੍ਰਚਾਰਕ ਦੌਰੇ ਕੀਤੇ, ਲਾਹੌਰ ਦਾ, ਉੱਥੋਂ ਅੱਗੇ ਨਨਕਾਣਾ ਸਾਹਿਬ ਦਾ ਤੇ ਫਿਰ ਮੁੜ ਗੋਇੰਦਵਾਲ ਸਾਹਿਬ ਦਾ। ਇੱਕ ਇਹਨਾਂ ਨੇ ਦੌਰਾ ਹੈ ਜਿਹੜਾ ਉਹ ਕੀਤਾ ਹੈਗਾ ਦੁਆਬੇ ਦੀ ਧਰਤੀ ਦਾ। ਇਧਰਲੇ ਪਾਸੇ ਵੀ ਇੱਕ ਛੋਟਾ ਜਿਹਾ ਪ੍ਰਚਾਰਕ ਦੌਰਾ ਜਿਹੜਾ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕੀਤਾ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਦਾ ਜਿਹੜਾ ਵਿਆਹ ਸੀਗਾ ਉਹ ਮਾਤਾ ਗੰਗਾ ਜੀ ਦੇ ਨਾਲ ਹੋਇਆ ਸੀ। ਮੌ ਪਿੰਡ ਦੇ ਰਹਿਣ ਵਾਲੇ ਸਨ, ਭਾਈ ਕ੍ਰਿਸ਼ਨ ਚੰਦ ਦੀ ਪੁੱਤਰੀ ਸਨ। ਇਹਨਾਂ ਦੇ ਗ੍ਰਹਿ ਵਿਖੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀਗਾ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਈ ਸ਼ਹਿਰ ਵੀ ਵਸਾਏ, ਜਿਵੇਂ ਤਰਨਤਾਰਨ ਸਾਹਿਬ ਉਹਨਾਂ ਨੇ ਵਸਾਇਆ, ਫਿਰ ਕਰਤਾਰਪੁਰ ਸਾਹਿਬ ਜਲੰਧਰ ਵਾਲਾ ਜਿਹੜਾ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਵਸਾਇਆ, ਈਵਨ ਹਰਗੋਬਿੰਦਪੁਰ ਵੀ ਹੈ ਜਿਹੜਾ ਉਹ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਵਸਾਇਆ। ਸੱਚੇ ਪਾਤਸ਼ਾਹ ਨੇ ਕੋਹੜੀਆਂ ਦੇ ਵਾਸਤੇ ਸਭ ਤੋਂ ਵੱਡਾ ਉਸ ਵਕਤ ਦਾ ਜਿਹੜਾ ਕੋਹੜੀ ਘਰ ਸੀਗਾ ਉਹਨਾਂ ਦੇ ਟ੍ਰੀਟਮੈਂਟ ਦੇ ਵਾਸਤੇ ਉਹ ਵੀ ਤਰਨਤਾਰਨ ਸਾਹਿਬ ਦੇ ਵਿੱਚ ਬਣਵਾਇਆ ਸੀਗਾ ਜੀ। ਸੱਚੇ ਪਾਤਸ਼ਾਹ ਦੇ ਵਕਤ ਸਿੱਖੀ ਦਾ ਪ੍ਰਚਾਰ ਤੇ ਪ੍ਰਸਾਰ ਬਹੁਤ ਵੱਡੇ ਪੱਧਰ ਦੇ ਉੱਤੇ ਹੋ ਰਿਹਾ ਸੀਗਾ। ਹਿੰਦੂ ਤੇ ਹਿੰਦੂ ਤੇ ਮੁਸਲਮਾਨ ਨੇ ਜਿਹੜੇ ਉਹ ਸਿੱਖੀ ਵਾਲੇ ਪਾਸੇ ਆ ਰਹੇ ਸੀਗੇ ਜੀ। ਇਸ ਸਮੇਂ ਦੇ ਅੰਦਰ ਹੀ ਗੁਰੂ ਮਹਾਰਾਜ ਦਾ ਜਿਹੜਾ ਮਿਲਾਪ ਹੈ ਉਹ ਅਕਬਰ ਦੇ ਨਾਲ ਵੀ ਹੁੰਦਾ ਹੈ। ਅਕਬਰ ਵੀ ਗੁਰੂ ਘਰ ਦੀ ਮਹਿਮਾ ਸੁਣ ਕੇ ਗੋਇੰਦਵਾਲ ਸਾਹਿਬ ਦਰਸ਼ਨ ਕਰਨ ਦੇ ਵਾਸਤੇ ਆਇਆ ਸੀਗਾ ਜੀ। ਜਦੋਂ ਅਕਬਰ ਮਿਲਿਆ ਤੇ ਮਹਾਰਾਜ ਨੇ ਅਕਬਰ ਦੇ ਨਾਲ ਗੱਲਬਾਤ ਕੀਤੀ ਕਿ ਦੇਖੋ ਇੱਥੇ ਸਰਕਾਰੀ ਫੌਜਾਂ ਦਾ ਠਹਿਰਾਅ ਸੀਗਾ, ਜਿਸ ਕਰਕੇ ਅਨਾਜ ਦੇ ਰੇਟ ਇੱਕੋ ਦਮ ਚੱਕੇ ਗਏ ਸਨ, ਹੁਣ ਇੱਥੋਂ ਫੌਜਾਂ ਉੱਠ ਕੇ ਜਾ ਰਹੀਆਂ ਨੇ, ਅਨਾਜ ਦੇ ਰੇਟ ਡਿੱਗ ਪੈਣੇ ਆ। ਹੁਣ ਅਨਾਜ ਦੇ ਰੇਟ ਇੱਕੋ ਦਮ ਵੱਧ ਗਏ ਸਨ, ਜਿਸ ਕਰਕੇ ਜਿਹੜਾ ਮਾਮਲਾ ਹੈ ਉਹ ਵੀ ਵੱਧ ਗਿਆ ਸੀਗਾ, ਤੇ ਕੋਸ਼ਿਸ਼ ਕਰੋ ਮਾਮਲੇ ਦੇ ਵਿੱਚ ਥੋੜ੍ਹੀ ਜਿਹੜੀ ਆ ਉਹ ਕਟੌਤੀ ਕਰੋ ਤਾਂ ਕਿ ਲੋਕਾਂ ਨੂੰ ਲਗਾਨ ਦੇਣਾ ਸੌਖਾ ਰਹੇ। ਅਕਬਰ ਨੇ ਖਿੜੇ ਮੱਥੇ ਇਹ ਗੱਲ ਨੂੰ ਸਵੀਕਾਰ ਕੀਤਾ ਤੇ ਛੇਵਾਂ ਹਿੱਸਾ ਜਿਹੜਾ ਸੀਗਾ ਉਸੇ ਵਕਤ ਕਿਸਾਨਾਂ ਦਾ ਮੁਆਫ ਕਰ ਦਿੱਤਾ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਕਹਿਣ ਉੱਤੇ।
ਗੁਰੂ ਅਰਜਨ ਸਾਹਿਬ ਮਹਾਰਾਜ ਜਦੋਂ ਲਾਹੌਰ ਆਏ ਸਨ ਗੁਰੂ ਬਣਨ ਤੋਂ ਬਾਅਦ, ਇੱਥੇ ਵੀ ਸੱਚੇ ਪਾਤਸ਼ਾਹ ਨੇ ਗੁਰੂ ਰਾਮਦਾਸ ਮਹਾਰਾਜ ਜੀ ਦੀ ਯਾਦ ਨੂੰ ਸਮਰਪਿਤ ਹੁੰਦਿਆਂ ਡੱਬੀ ਬਾਜ਼ਾਰ ਦੇ ਵਿੱਚ ਬਾਉਲੀ ਬਣਵਾਈ ਸੀਗੀ। ਇੱਥੇ ਦਵਾਖਾਨਾ ਵੀ ਚਾਲੂ ਕੀਤਾ ਗਿਆ ਸੀਗਾ। ਇਸ ਸਮੇਂ ਤੇ ਜਿਹੜਾ ਕਾਲ ਪਿਆ ਸੀ, ਸੱਚੇ ਪਾਤਸ਼ਾਹ ਨੇ ਹਰ ਜਗ੍ਹਾ ਬੈਠੇ ਸਿੱਖਾਂ ਨੂੰ ਹਦਾਇਤ ਕਰ ਦਿੱਤੀ ਸੀ ਕਿ ਤੁਹਾਡੇ ਆਸੇ-ਪਾਸੇ ਕੋਈ ਵੀ ਭੁੱਖਾ ਨਹੀਂ ਰਹਿਣਾ ਚਾਹੀਦਾ, ਬਿਨਾਂ ਕਿਸੇ ਭੇਦਭਾਵ ਤੋਂ ਸਾਰਿਆਂ ਦੀ ਸੇਵਾ ਤੇ ਜਿਹੜੀ ਖਿਦਮਤ ਹੈ ਉਹ ਤੁਹਾਨੂੰ ਕਰਨੀ ਚਾਹੀਦੀ ਹੈਗੀ ਹੈ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਫੇਰ ਇੱਕ ਦਿਨ ਇਸ ਪਰਥਾਏ ਧਿਆਨ ਦਿੱਤਾ ਵੀ ਜਿਹੜੀ ਪਹਿਲਾਂ ਤੋਂ ਗੁਰਬਾਣੀ ਤੁਰੀ ਆ ਰਹੀ ਹੈ ਤੇ ਉਹਨੂੰ ਸਾਰੀ ਨੂੰ ਇਕੱਠਾ ਕੀਤਾ ਜਾਏ। ਸੱਚੇ ਪਾਤਸ਼ਾਹ ਨੇ, ਮੰਨਿਆ ਜਾਂਦਾ ਵੀ ਸੋਲਾਂ ਸੌ ਇੱਕ ਈਸਵੀ ਦੇ ਵਿੱਚ ਇਹ ਉੱਦਮ ਸ਼ੁਰੂ ਕੀਤਾ। ਇਹਦੇ ਲਈ ਚੋਣ ਹੈ ਜਿਹੜੀ ਉਹ ਭਾਈ ਗੁਰਦਾਸ ਜੀ ਦੀ ਹੋਈ, ਉਹਨਾਂ ਦੇ ਨਾਲ ਕੋਈ ਸਹਿ ਲਿਖਾਰੀ ਵੀ ਲਾਏ ਗਏ ਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਆਪਣੇ ਤੋਂ ਪਹਿਲੀਆਂ ਪਾਤਸ਼ਾਹੀਆਂ, ਭਗਤਾਂ ਤੇ ਨਾਲ ਭੱਟਾਂ ਦੀ ਬਾਣੀ ਹੈ ਜਿਹੜੀ, ਗੁਰਸਿੱਖਾਂ ਦੀ ਬਾਣੀ ਹੈ ਜਿਹੜੀ, ਉਹ ਦਰਜ ਕਰਵਾਉਣੀ ਸ਼ੁਰੂ ਕੀਤੀ। ਇਹਨੂੰ ਕਾਫੀ ਟਾਈਮ ਲੱਗਾ, ਚਾਰ ਪੰਜ ਸਾਲ ਦਾ ਵਕਫਾ ਲੱਗ ਗਿਆ ਇਹਦੇ ਉੱਤੇ। ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਨੇ ਫਿਰ ਆਦਿ ਗ੍ਰੰਥ ਦੀ ਜਿਹੜੀ ਪੋਥੀ ਸਾਹਿਬ ਆ ਉਹ ਤਿਆਰ ਕਰਵਾਈ ਤੇ ਇਸ ਸਮੇਂ ਦੇ ਵਿੱਚ ਉਹਦੇ ਉਤਾਰੇ ਵੀ ਤਿਆਰ ਕਰਵਾਏ ਗਏ। ਜਿਵੇਂ ਭਾਈ ਬੰਨੋ ਵਾਲੀ ਬੀੜ ਹੈਗੀ ਆ, ਉਹਦੇ ਉੱਤੇ ਅਸੀਂ ਵੱਖਰੀ ਵੀਡੀਓ ਦੇ ਵਿੱਚ ਵੀ ਤੁਹਾਡੇ ਨਾਲ ਸਾਂਝ ਪਾਵਾਂਗੇ ਕਿ ਭਾਈ ਬੰਨੋ ਵਾਲੀ ਬੀੜ ਨੂੰ ਖਾਰੇ ਵਾਲੀ ਬੀੜ ਕਿਉਂ ਕਿਹਾ ਜਾਂਦਾ ਸੀਗਾ, ਉਹਦਾ ਕੀ ਕਾਰਨ ਸੀ, ਉਹਨੂੰ ਖਾਰੀ ਬੀੜ ਕਿਉਂ ਕਿਹਾ ਜਾਂਦਾ ਸੀਗਾ। ਉਹਦੇ ਉੱਤੇ ਵੱਖਰੀ ਚਰਚਾ ਆਪਾਂ ਜਿਹੜੀ ਉਹ ਜ਼ਰੂਰ ਕਰਾਂਗੇ। ਫਿਰ ਆਪਾਂ ਨੂੰ ਪਤਾ ਹੈ ਸੱਚੇ ਪਾਤਸ਼ਾਹ ਜੀ ਨੇ ਅ ਸੋਲਾਂ ਸੌ ਚਾਰ ਈਸਵੀ ਦੇ ਵਿੱਚ ਜਿਸ ਵਕਤ ਆਦਿ ਗ੍ਰੰਥ ਦਾ ਪਹਿਲਾ ਪ੍ਰਕਾਸ਼ ਕੀਤਾ, ਉਹਦੇ ਲਈ ਜਿਹੜੀ ਚੋਣ ਹੈ ਉਹ ਵੀ ਬਾਬਾ ਬੁੱਢਾ ਜੀ ਦੀ ਕੀਤੀ ਗ੍ਰੰਥੀ ਦੇ ਰੂਪ ਦੇ ਵਿੱਚ, ਤੇ ਉਸ ਬੀੜ ਦਾ ਆਸਣ ਹੈ ਜਿਹੜਾ ਉਹ ਦਰਬਾਰ ਸਾਹਿਬ ਦੇ ਵਿੱਚ ਲੱਗਾ ਤੇ ਸੁਖ ਆਸਣ ਹੈ ਜਿਹੜਾ ਉਹ ਕੋਠਾ ਸਾਹਿਬ ਦੇ ਵਿੱਚ ਉਸ ਪਲੰਘ ਦੇ ਉੱਤੇ ਹੋਇਆ, ਜਿੱਥੇ ਗੁਰੂ ਸਾਹਿਬ ਕਦੇ ਆਪ ਵਿਸ਼ਰਾਮ ਕਰਦੇ ਸਨ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਪ੍ਰਚਾਰ ਤੇ ਪ੍ਰਸਾਰ ਤੋਂ ਬਹੁਤ ਲੋਕ ਔਖੇ ਵੀ ਸਨ। ਉਹਦੇ ਵਿੱਚ ਜਾਤ ਅਭਿਮਾਨੀ, ਉਹਦੇ ਵਿੱਚ ਪੰਡਤ ਮੁਲਾਨੇ, ਜਿਨ੍ਹਾਂ ਦੀਆਂ ਰਹੁ ਰਸਮਾਂ ਤੇ ਰੀਤਾਂ ਦਾ ਖੰਡਨ ਹੋ ਰਿਹਾ ਸੀਗਾ ਜੇ। ਇਹਦੇ ਨਾਲ ਹੀ ਕੁਝ ਪੋਲੀਟੀਕਲ ਲੋਕ ਵੀ ਜਿਹੜੇ ਹੈਗੇ ਆ ਉਹ ਵੀ ਨਾ ਖੁਸ਼ ਸਨ।
ਥੋੜ੍ਹਾ ਬਹੁਤ ਇਹਦੇ ਵਿੱਚ ਆਪਾਂ ਬਾਬਾ ਪ੍ਰਿਥੀਆ ਜੀ ਨੂੰ ਰੱਖ ਕੇ ਦੇਖ ਸਕਦੇ ਹਾਂ। ਨਕਸ਼ਬੰਦੀ ਸਿਲਸਿਲਾ ਹੈ ਜਿਹੜਾ, ਉਹਦਾ ਬਹੁਤ ਵੱਡਾ ਹੱਥ ਹੈਗਾ। ਗੁਰੂ ਅਰਜਨ ਸਾਹਿਬ ਮਹਾਰਾਜ ਦੇ ਖਿਲਾਫ ਕਈ ਤਰ੍ਹਾਂ ਦੀ ਗੰਢ ਧੁੱਪ ਕੀਤੀ ਗਈ। ਇਹਦੇ ਵਿੱਚ ਜਿਹੜਾ ਮੇਨ ਸੂਤਰਧਾਰ ਸੀਗਾ ਉਹ ਚੰਦੂ ਸੀਗਾ ਜੀ। ਫਿਰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਧਮਕੀਆਂ ਜਿਹੜੀਆਂ ਉਹ ਬੀਰਬਲ ਨੇ ਵੀ ਦਿੱਤੀਆਂ। ਤੇ ਇਹ ਸਾਰੇ ਕਾਸੇ ਦੇ ਵਿੱਚ ਅਖੀਰ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸੋਲਾਂ ਸੌ ਛੇ ਈਸਵੀ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ, ਲਾਹੌਰ ਦੇ ਅੰਦਰ ਰੱਖਿਆ ਜਾਂਦਾ ਹੈ। ਉੱਥੇ ਬਹੁਤ ਜ਼ਿਆਦੇ ਅਸਹਿ ਅਕਹਿ ਕਸ਼ਟ ਤਸੀਹੇ ਦਿੱਤੇ ਜਾਂਦੇ ਹੈਗੇ ਹੈ। ਤਪਦੀ ਹੋਈ ਰੇਤ ਉਹਨਾਂ ਦੇ ਪਿੰਡੇ ਤੇ ਪਾਈ ਜਾਂਦੀ ਹੈ। ਗੁਰੂ ਸਾਹਿਬ ਦੇ ਸਰੀਰ ਤੇ ਫਫੋਲੇ ਹੋ ਚੁੱਕੇ ਨੇ ਤੇ ਅਖੀਰ ਦੇ ਉੱਤੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਸਪੁਰਦ ਰਾਵੀ ਦੇ ਠੰਡੇ ਯਖ ਪਾਣੀ ਦੇ ਅੰਦਰ ਕਰ ਦਿੱਤਾ ਜਾਂਦਾ ਹੈ। ਇਸ ਤਰ੍ਹਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਜਿਹੜੀ ਸ਼ਹਾਦਤ ਹੁੰਦੀ ਹੈ। ਪਰ ਸੱਚੇ ਪਾਤਸ਼ਾਹ ਇਹ ਸਾਰੇ ਕਸ਼ਟ ਨੇ ਜਿਹੜੇ ਤੇਰਾ ਕੀਆ ਮੀਠਾ ਲਾਗੇ ਦੇ ਸਿਧਾਂਤ ਉੱਤੇ ਚੱਲਦੇ ਖਿੜੇ ਮੱਥੇ ਪ੍ਰਵਾਨ ਕਰਦੇ ਆ। ਸੋ ਅੱਜ ਜ਼ਰੂਰਤ ਸਾਨੂੰ ਇਹੀਓ ਹੈ, ਸੱਚੇ ਪਾਤਸ਼ਾਹ ਦੇ ਪ੍ਰਤੀ ਅਸੀਂ ਆਪਣੀ ਸੱਚੀ ਤੇ ਸੁੱਚੀ ਜਿਹੜੀ ਸ਼ਰਧਾਂਜਲੀ ਹੈ ਉਹ ਇਸੇ ਢੰਗ ਨਾਲ ਦੇ ਸਕਦੇ ਹਾਂ ਕਿ ਉਹਨਾਂ ਦੁਆਰਾ ਬਾਣੀ ਦੇ ਵਿੱਚ ਦਰਸਾਏ ਹੋਏ ਰਾਹ ਦੇ ਉੱਤੇ ਆਪਾਂ ਟੁਰੀਏ ਤੇ ਆਪਣੇ ਜੀਵਨ ਨੂੰ ਬਾਣੀ ਦੇ ਅਨੁਸਾਰ ਢਾਲਣ ਦੇ ਲਈ ਗੁਰੂ ਦੇ ਅੱਗੇ ਹਰ ਪਲ ਅਰਦਾਸ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।